ਬਹੁਤ ਸਾਰੇ ਬੀਜੇਪੀ ਦੇ ਝਾੜੂ ਦੇ ਵਿੱਚੋਂ ਆ ਕੇ ShiromaniAkali Dal ਸ਼ਾਮਲ ਹੋਇਆ। ਇੰਨਾ ਕੁ ਸਮਰਥਨ ਮਿਲਦਾ ਪਿਆ ਵਾ ਕਿਉਂਕਿ ਲੋਕੀ ਪਛਤਾਵੇ 'ਚ ਆ। ਦੋ ਵਾਰੀ ਲੋਕਾਂ ਨੂੰ ਇਹ ਸਬਜ਼ ਬਾਗ ਵਿਖਾ ਕੇ ਠੱਗਿਆ ਵਾ ਇਹਨਾਂ ਲੋਕਾਂ ਨੇ, ਕਾਂਗਰਸ ਨੇ ਵੀ ਠੱਗਿਆ ਆ, ਝਾੜੂ ਵਾਲਿਆਂ ਨੇ, ਤੇ ਲੋਕਾਂ ਦਾ ਜੋ ਹਾਲ ਕੀਤਾ ਦੋ ਸਾਲਾਂ 'ਚ ਹੀ ਲੋਕੀ ਕੰਨਾਂ ਨੂੰ ਹੀ ਹੱਥ ਲਾਉਂਦੇ ਆ ਵੀ ਹੁਣ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣੀਆਂ। ਇਹ ਸਭ ਮਾਡਲ ਨਵਾਂ ਨਵਾਂ ਲੈ ਕੇ ਆਉਂਦੇ, ਕੋਈ ਅਮਰੀਕਾ ਦਾ ਮਾਡਲ ਲੈ ਆਇਆ ਵਾ, ਕੋਈ ਕਿਤੋਂ ਲੈ ਆਉਂਦਾ, ਕੋਈ ਦਿੱਲੀਓਂ ਲੈ ਆਇਆ ਸੀ ਪਹਿਲਾਂ, ਤੇ ਕੋਈ ਸਹੁੰਆਂ ਖਾ ਕੇ ਲੋਕਾਂ ਨੂੰ ਲੁੱਟ ਕੇ ਲੈ ਗਿਆ। ਇਸ ਕਰਕੇ ਲੋਕੀ ਇਸ ਪਛਤਾਵੇ 'ਚ ਆ, ਲੋਕਾਂ ਨੂੰ ਯਾਦ ਆ ਰਿਹਾ ShiromaniAkali Dal ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮ, ਉਹਨਾਂ ਦੀਆਂ ਵੈਲਫੇਅਰ ਸਕੀਮਾਂ, ਕਿਸਾਨਾਂ ਨੂੰ ਵੀ, ਸਭ ਨੂੰ, ਉਹਨਾਂ ਦੀ ਡਿਵੈਲਪਮੈਂਟ, ਇਸ ਕਰਕੇ ਸਭ ਵਾਪਸ ਆ ਰਹੇ ਆ। ਆਉਣ ਵਾਲਾ ਸਮਾਂ ਜਿਹੜਾ ਪਾਰਲੀਮੈਂਟ ਦੇ ਵਿੱਚ ਵੀ, ਪੰਜਾਬ ਦੇ ਵਿੱਚ ਜਿਹੜਾ ਵਾ ShiromaniAkali Dal ਜਿਹੜੀਆਂ ਵਾ ਉਹ ਮੈਕਸਿਮਮ ਸੀਟਾਂ ਜਿੱਤੂਗਾ ਤੇ ਆਉਣ ਵਾਲੀ ਸਰਕਾਰ ਵੀ ShiromaniAkali Dal ਦੀ ਹੈ, ਕਿਉਂਕਿ ਜੋ ਅਸੀਂ ਟੈਂਪਰਾਮੈਂਟ, ਜੋ ਉਤਸ਼ਾਹ ਲੋਕਾਂ ਦਾ, ਜੋ ਜਨੂੰਨ ਵੇਖਦੇ ਪਏ ਆ, ਇਹ ਬਿਲਕੁਲ ਵੇਵ ਬਣੂਗੀ ਤੇ ਸ਼੍ਰੋਮਣੀ ਅਕਾਲੀ।
ਭਰਵਾਂ ਘਰ ਮਿਲਿਆ ਜੀ।
ਪੂਰਾ ਭਰਵਾਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਤਨਾ ਛਾਲਾਂ ਮਾਰਦੇ ਪਏ ਲੋਕ।
ਜੀ, ਸ਼ਹਿਰ ਨੂੰ ਤੁਸੀਂ ਯੂਰਪ ਬਣਾਇਆ ਤੇ ਪਿੰਡਾਂ ਦਾ ਵੀ ਉਸੇ ਤਰ੍ਹਾਂ ਤੇ ਵਿਕਾਸ ਕੀਤਾ ਜਾਵੇਗਾ?
ਤੇ ਪਿੰਡ ਦਾ ਟਾਈਲਾਂ ਲੱਗੀਆਂ, ਯੂਰਪ ਨਹੀਂ ਲੱਗਦਾ ਪਿਆ ਤੁਹਾਨੂੰ? ਇਹ ਰਣੀਕੇ ਸਾਹਿਬ ਦੀਆਂ ਲੱਗੀਆਂ ਹੈ, ਇਸ ਤੋਂ ਬਾਅਦ ਤੇ ਇੱਟ ਨਹੀਂ ਲੱਗੀ ਜਿਹੜਾ ਕੋਈ ਪੁੱਟਿਆ ਗਿਆ ਹੋਊਗਾ।
ਹਾਂਜੀ। ਤੁਹਾਨੂੰ ਉਮੀਦਵਾਰ ਜਦੋਂ ਚੁਣਿਆ ਜਾਏਗਾ
ਕਨੈਕਸ਼ਨ ਕੁਨੈਕਸ਼ਨ ਲੈਣ ਵਾਲੇ ਰਿਪੇਅਰ ਵੀ ਨਹੀਂ ਹੋਇਆ।
ਜੀ, ਇਹ ਤੋਂ ਵੀ ਵੱਧ ਵਿਕਾਸ ਦੀ ਮੰਗ ਕਰਦੇ ਨੇ ਲੋਕ।
ਮੈਂ ਕਿਹਾ ਜੋ ਕਹਿਣਗੇ, ਜੋ ਮੂੰਹੋਂ ਕਹਿਣਗੇ, ਦੁਨੀਆ ਤੇ ਕੁਛ ਔਖਾ ਹੀ ਨਹੀਂਗਾ, ਇੱਛਾ ਹੀ ਨਹੀਂ ਹੈਗੀ ਲੋਕਾਂ ਦੀ।
ਜੀ।
ਮੈਂ ਤਾਂ ਹੀ ਉਹਨਾਂ ਕਿਹਾ ਪਝੱਤਰਾਂ ਸਾਲਾਂ ਦੇ ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਕੋਈ ਮੈਨੂੰ ਇੱਕ ਐਮਪੀ ਦੱਸੋ ਜਿਹਨੇ ਦੋ ਪੈਸਿਆਂ ਦਾ ਕੰਮ ਕੀਤਾ।
ਠੀਕ ਹੈ ਜੀ।
ਕਿਸੇ ਨੇ ਕੱਖ ਕੀਤਾ ਹੀ ਨਹੀਂ ਆ। ਤੇ ਪਹਿਲਾਂ ਮੇਰੇ ਤੋਂ ਐਮਐਲਏ ਵੀ ਨਹੀਂ ਕਿਸੇ ਨੇ ਕੀਤਾ, ਨਾ ਮੰਤਰੀ ਨੇ ਕੀਤਾ। ਇਹ ਕੰਮ ਦਾ ਕਲਚਰ ਅਸੀਂ ਲੈ ਕੇ ਆਏ ਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੀ ਲੈ ਕੇ ਆਈ ਆ, ਇਹ sukhbir badal ਹੀ ਲੈ ਕੇ ਆਇਆ, ਰਣੀਕੇ ਸਾਹਿਬ ਲੈ ਕੇ ਆਇਆ, anil joshi ਲੈ ਕੇ ਆਇਆ। ਪਹਿਲਾਂ ਨਾ ਕਿਸੇ ਨੇ ਕੰਮ ਕੀਤਾ, ਨਾ ਕਿਸੇ ਨੂੰ ਪਤਾ ਸੀ। ਤਦ ਹੀ ਲੋਕਾਂ ਨੂੰ ਅੱਜ ਅਹਿਸਾਸ ਹੋ ਰਿਹਾ ਵੀ ਉਸ ਤੋਂ ਬਾਅਦ ਵੀ ਕੱਖ ਨਹੀਂ ਹੋਇਆ।
ਐਮਪੀ ਨੇ ਗੋਦ ਹੀ ਲਏ ਆ ਪਿੰਡ, ਬਾਅਦ ਝਾਤ ਹੀ ਨਹੀਂ ਮਾਰੀ ਜਾ ਕੇ ਇਹਨਾਂ ਪਿੰਡਾਂ ਦੀ।
ਇਹ ਗੋਦ 'ਚ ਹੋਰ ਕੁਝ ਬਹਾ ਕੇ ਬਹਿ ਗਏ, ਰਾਸ਼ਨ ਪਾਣੀ ਤੇ ਆਪਣਾ ਪਲਾਟ ਪਲੂਟ ਕਈ ਗੋਦ 'ਚ ਰੱਖ ਲਏ, ਤੇ ਫਿਰ ਪਿੰਡਾਂ ਦਾ ਖਿਆਲ ਕਿੱਥੋਂ ਰੱਖ।